ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਆਪਾਂ ਚੌਹਾਨ ਡੇਅਰੀ ਫਾਰਮ ਤੋਂ ਲੈ ਕੇ ਆਏ, ਪਿੰਡ ਭਦੌੜ, ਤੇ ਬਾਈ ਦਾ ਵਿਧਾਤਾ ਰੋਡ ਤੇ ਘਰ ਹੈਗਾ। ਇੱਕ ਆਪਾਂ ਤੋਕੜ ਗੱਭਣ ਜਰਸੀ, ਦੂਜਾ ਸੂਆ, ਪਹਿਲੇ ਸੂਏ ਸੂਈ ਵੇ, ਦੂਜੇ ਸੂਏ ਵਾਸਤੇ ਗੱਭਣ। ਤੇ ਇੱਕ ਆਪਾਂ ਲੈ ਕੇ ਆਏ ਆ ਵੀਰੇ ਪੰਜ ਬੱਛੀਆਂ, ਇੱਕ ਟੀਕਾ ਭਰਾਉਣ ਦੇ ਕਾਬਲ ਆ ਬੱਛੀ। ਤੇ ਅੱਛਾ ਭਰਿਆ ਵਾ ਵੀਰੇ, ਇਹਦੇ ਟੀਕਾ ਭਰਿਆ ਵਾ, ਠੀਕ ਹੈ। ਕਿੰਨੇ ਦਿਨਾਂ ਦਾ ਭਰਿਆ ਉਹ ਪੁੱਛ ਕੇ ਦੱਸਦੇ ਆ ਬਾਈ ਤੋਂ। ਆ ਜਾ ਵੀਰੇ ਗੋਰੇ। ਤੇ ਸਤਿ ਸ੍ਰੀ ਅਕਾਲ ਵੀਰੇ ਗੋਰੇ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਵੀਰੇ? ਆਪਾਂ ਤਿੰਨ ਕੁ ਦਿਨ ਹੋ ਗਏ, 2 ਕੁ ਦਿਨ ਹੋ ਗਏ, ਆਪਾਂ ਤੇਰੀ ਬੱਛੀਆਂ ਦੀ ਵੀਡੀਓ ਕਵਰ ਕਰੀ ਸੀ, ਡੱਬੀਆਂ ਦੀ ਬੈਗੀਆਂ।
ਹਾਂ, ਵਧੀਆ ਵਿਕੀਆਂ।
ਠੀਕ ਆ ਵੀਰੇ, ਚੰਗੇ ਫੋਨ ਆਏ?
ਹਾਂ, ਵਧੀਆ।
ਠੀਕ ਆ ਵੀਰੇ, ਵਧੀਆ ਰਿਸਪੌਂਸ ਆ?
ਪੂਰਾ ਵਧੀਆ ਬਾਈ।
ਤੇ ਵੀਰੇ ਆਪਾਂ ਜਿਹੜੀ ਤੇਰੇ ਪਹਿਲੇ ਨੰਬਰ ਤੇ ਅੱਜ ਆਪਾਂ ਕੀ ਦਿਖਾਉਣਾ ਆਪਾਂ, 6 ਨਗ ਆ ਗਏ?
ਇੱਕ ਤਾਂ ਆਪਾਂ ਬੱਛੀ ਦਾ 37, 38, 40 ਦਾ ਮੰਨ ਕੇ ਟੀਕਾ ਲੱਗਿਆ।
ਪਹਿਲਾ ਨੰਬਰ, ਨਾਮ ਐਡਰੈਸ ਬੋਲ ਦੀਂ।
ਹਾਂ, ਇਹ ਵੀਰੇ ਨਾਮ ਆਪਣਾ ਗੋਰਾ।
ਹਾਂਜੀ।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਦਾ, ਵਿਧਾਤਾ ਰੋਡ ਤੇ ਆਪਣਾ ਘਰ ਆ।
ਠੀਕ ਆ ਵੀਰੇ। ਤੇ ਹੁਣ ਆਪਾਂ ਪਹਿਲੇ ਨੰਬਰ ਵਾਲੀ ਦੀ ਤੇਰੀ ਬੱਛੀ ਦੀ ਗੱਲ ਕਰ ਲਈਏ, ਜਿਹੜੀ ਡੱਬੀ ਹੈ, ਇਹਦੇ ਕਿੰਨੇ ਚਿਰ ਦਾ ਟੀਕਾ ਭਰਾਇਆ ਵਾ?
ਇਹਦੇ 40 ਦਿਨ ਹੋ ਗਏ ਹੋਣੇ ਬਾਈ।
40 ਦਿਨ।
ਬਾਕੀ ਆਪਣੇ ਲਿਖਿਆ ਦਾ ਆਪਣੇ ਘਰੇ ਟੀਕਾ ਭਰਾਇਆ ਦਾ।
ਠੀਕ ਆ ਵੀਰੇ, ਜਾਣੀ ਕਿ ਗਾਰੰਟੀ ਨਾਲ ਆ।
ਹਾਂ, ਗਾਰੰਟੀ, ਬਾਕੀ ਫਾਰਮ ਦੀ ਬੱਛੀ ਆ, ਬੋਲਦੀ ਨਿਕਲ ਸਕਦੀ, ਪੱਕਾ ਗੱਭਣ ਦੀ, 22-23 ਦਿਨਾਂ ਬਾਅਦ ਬੱਛੀ ਬੋਲ ਪਾਉਂਦੀ ਆ।
ਠੀਕ ਹੈ। ਆਹ ਦੇਖੋ ਜੀ। ਹਾਂਜੀ, ਆਹ ਦੇਖੋ ਜੀ, ਥਣ ਥੁਣ ਪੂਰੇ ਵਧੀਆ, ਝੋਲੀ ਝਾਲੀ ਇੱਕ ਨੰਬਰ ਆ, ਕਰੋ ਚੈੱਕ।
ਮੋਟਾ ਮੋਟਾ, ਕੋਈ ਪੰਜਵਾਂ
ਤੇ ਵਜਨ ਵੁਜਨ ਪੂਰਾ ਗਾ, ਕੋਈ ਇਹੋ ਜਿਹੀ ਘਾਟ ਨਹੀਂ ਇਹਦੇ ਚ ਹੈਗੀ। ਤੇ ਗੋਰੇ ਕੱਢ ਲੈ ਇਹਨੂੰ ਬਾਹਰ ਨੂੰ, ਤੋਰ ਕੇ ਦਿਖਾ ਦਈਏ। ਕੱਲੀ ਕੱਲੀ ਤੁਹਾਨੂੰ ਤੋਰ ਕੇ ਦਿਖਾ ਮੈਂ, ਰੇਟ ਵੀਡੀਓ ਦੇ ਵਿੱਚ ਹੀ ਹੋਣਗੇ, ਹੋਣਗੇ ਜਮਾਂ ਜਾਇਜ਼।
ਆ ਫੇਸ ਕੁਆਲਿਟੀ।
ਆਹ ਦੇਖੋ ਜੀ, ਫੇਸ ਕੁਆਲਿਟੀ ਦੇਖੋ, ਚੀਰ ਚੂਰ ਮੱਥੇ ਤੇ ਪੂਰਾ ਗਾ ਤੇ ਕੰਨ ਕੁੰਨ ਦੀ ਪੂਰੀ ਇੱਕ ਨੰਬਰ ਹੈਗੀ ਤੇ ਵਜਨ ਵੁਜਨ ਵੀ ਪੂਰਾ ਗਾ। ਵੱਡੀ ਬੱਛੀ ਬਣੀ ਪਿਆ ਪੂਰੀ, ਚੰਗੀ ਹੈਗੀ। ਕਰੋ ਚੈੱਕ, ਲੈ ਚੱਲ ਵੀਰੇ ਲੰਮੀ ਮਾੜੀ ਜੀ, ਕਰਿਓ ਚੈੱਕ, ਕਰਿਓ ਦਰਸ਼ਨ। ਤੇ ਡਿਮਾਂਡ ਗੋਰੇ ਇਹਦੀ ਕੀ ਆ ਗਈ ਜਮਾਂ ਜਾਇਜ਼?
21,000 ਦੇ ਦਾਂਗੇ ਭਾਈ।
ਮਾਣ ਤਾਨ ਤਾਂ ਹੋਊਗਾ ਨਾ? ਕੋਈ ਲਕੀਰ ਵਾਲੀ ਗੱਲ ਤਾਂ ਨਹੀਂ?
ਨਾ, ਮਾੜਾ ਮੋਟਾ ਮਾਣ ਤਾਨ ਕਰ।
ਠੀਕ ਆ ਵੀਰੇ, ਆ ਚੱਕੋ, ਤੁਹਾਨੂੰ ਕਰਤੀ ਆ ਕਵਰ।
ਦੂਰ ਦਾ ਵੱਧ ਕਰ ਦਾਂਗੇ।
ਵੱਧ ਕਰ ਦਿਆਂ, ਕਿਰਾਏ ਕਰੂਏ ਦਾ ਹੋ ਜਾਂਦਾ। ਚਲੋ ਕੋਈ ਗੱਲ ਨਹੀਂ, ਜੇ ਆਪਣਾ ਚੈਨਲ ਦੇਖ ਕੇ ਉਹ ਕਰਦੀ ਵੀਰੇ। ਤੇ ਇਹਦਾ 21,000 ਤੇ ਵਿੱਚੋਂ ਮਾਣ ਤਾਨ ਹੋ ਜੂ ਵੀਰੇ। ਜਮਾਂ ਜਾਇਜ਼ ਰੇਟ ਕਰਿਆ ਬਾਈ ਨੇ ਖਿੱਚ ਕੇ। ਆਪਾਂ ਆਫ ਕੈਮਰਾ ਪਹਿਲਾਂ ਬਾਈ ਨੂੰ ਕਿਹਾ ਵੀ ਰੇਟ ਜਮਾਂ ਜਾਇਜ਼ ਕਰਨੇ, ਠੀਕ ਆ ਨਾ ਵੀਰੇ ਗੌਰੇ?
ਹਾਂ, ਸਹੀ ਆ। ਬਾਕੀ ਐ ਜੇ ਤੇਰਾ ਲੱਗ ਬਈ ਜਿੱਦੇ ਗੱਭਣ ਤੇ ਕੋਈ 35 ਦੀ ਆ।
ਠੀਕ ਆ ਵੀਰੇ।
ਆਪਾਂ ਨੂੰ ਜਰਸੀ ਨੂੰ ਬੇਗੀ ਬੇਗੀ ਹੋ 10 ਦਿਨ 15।
ਤੇ ਹੁਣ ਆਪਾਂ ਆਜੋ 2 ਨੰਬਰ ਜਰਸੀ ਤੇ।
ਇਹ ਗੱਭਣ 6 ਮਹੀਨੇ ਦੀ ਬਈ।
ਠੀਕ ਆ, ਚੈੱਕ ਪਾਸ ਆ?
ਚੈੱਕ ਪਾਸ ਆਪਣੀ ਕਰਾਈ ਵਾਲਾ ਕੰਮ ਦਾ।
ਤੇ ਦੁੱਧ ਕਿੰਨਾ ਗਾ?
ਦੁੱਧ 5 ਕਿਲੋ, ਦੁੱਧ ਤਾਂ ਤੁਸੀਂ ਐ ਮਤਲਬ ਡਰਾਈ ਮੰਨੋ।
ਡਰਾਈ ਮੰਨੋ, ਇਹ ਤਾਂ ਥਣ ਚੈੱਕ ਕਰਾ ਦੂਗੀ।
ਹਾਂ।
6 ਮਹੀਨਿਆਂ ਦੀ ਤੇ 3 ਮਹੀਨੇ ਰਹਿੰਦੇ ਆ ਇਹਦੇ ਸੂਣ ਦੇ। ਕੁਆਲਿਟੀ ਪੂਰੀ ਫੁੱਲ ਆ ਹਨਾ, ਦਿਖਾ ਦੇ ਮੱਥੇ ਤੇ ਟੋਆ ਵਗੈਰਾ ਪੂਰਾ।
ਪੂਰਾ ਟੋਆ।
ਆਹ ਦੇਖੋ ਜੀ, ਛੋਟਾ ਛੋਟਾ ਕੰਨ ਹੈਗਾ।
ਮੋਟੀ ਅੱਖ।
ਤੇ ਕੱਢ ਲਾ ਬਾਹਰ ਨੂੰ, ਕੀ ਡਿਮਾਂਡ ਆ ਇਹਦੀ ਗੋਰੇ?
ਇਹ 35 ਦੀ
ਮਾਣ ਤਾਨ ਤਾਂ ਹੋਊਗਾ ਨਾ?
ਕਰ ਦਾਂਗੇ।
ਠੀਕ ਆ, ਰੇਟ ਸਾਰੇ ਵੀਡੀਓ ਦੇ ਵਿੱਚ ਹੀ ਹੋਣਗੇ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ। ਆਹ ਦੇਖੋ ਜੀ।
ਕਰਾਉਣੀ ਹੋਈ ਤਾਂ ਆਪਣੀ ਗਰੰਟੀ ਲਿਆ ਸਕਦਾ ਨਹੀਂ।
ਡਾਕਟਰ ਨਾਲ ਲਿਆਵੇ।
ਨਾਲ ਲਿਆਵੇ, ਆਪਦੀ ਚੈੱਕ ਕਰਾ ਕੇ ਲੈ ਜਾ। ਠੀਕ ਆ ਵੀਰੇ।
ਘਰੇ ਜਾ ਕੇ ਚੈੱਕ।
ਕੁਆਲਿਟੀ ਫੁੱਲ ਆ। ਤੇ ਪਹਿਲੇ ਸੂਏ ਸੂਈ, ਦੂਜੇ ਸੂਏ ਵਾਸਤੇ ਗੱਭਣ?
ਹਾਂ ਬਾਈ, ਦੂਜੇ ਨੂੰ।
ਆਹ ਦੇਖੋ ਜੀ, ਸਮਾਰ ਕੇ ਦੇਖੋ ਇਹਦੀ ਫੇਸ ਕੁਆਲਿਟੀ, ਕਿਆ ਬਾਤ ਆ। ਇੱਕ ਨੰਬਰ ਬੱਚੀ ਹੈਗੀ, 6 ਮਹੀਨੇ ਦੀ ਚੈੱਕ ਪਾਸ, 5 ਲੀਟਰ ਦੁੱਧ। ਕਰਿਓ ਚੈੱਕ, ਲੈ ਚੱਲ ਵੀਰੇ।
ਕੱਦ ਵੀ ਬਹੁਤ ਸੁੱਖ ਨਾਲ।
ਕੱਦ ਕੁੱਦ, ਲੰਮਾਈ ਲੰਬੂਈ, ਲੈਂਥ ਲੁੰਥ ਪੂਰੀ ਹੈਗੀ, ਕੋਈ ਇਹੋ ਜੀ ਗੱਲ ਨਹੀਂ ਹੈਗੀ।
ਦੁੱਧੋਂ ਹੱਡੀ ਕਰਕੇ ਭਰ ਜਾਣਾ ਇਹਨੇ ਹੋਰ।
ਠੀਕ ਹੈ ਵੀਰੇ, ਲੈ ਚੱਲ ਗੋਰੇ ਅੰਦਰ ਨੂੰ।
ਚਾਰੂ ਬਹੁਤ।
ਠੀਕ ਆ ਵੀਰੇ, ਆਹ ਦੇਖੋ, ਕਰੀ ਚੱਲਿਓ ਚੈੱਕ। ਆਪਣੇ ਹੋਰ ਚਾਰ ਨਗ ਹੋਰ ਰਹਿੰਦੇ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ ਤੇ ਕਰਿਓ ਚੈੱਕ। ਮੁੱਲ ਤੁਹਾਨੂੰ ਕਰਾਤਾ ਵੀਡੀਓ ਦੇ ਵਿੱਚ, ਮੁੱਲ 35,000 ਤੇ ਮਾਨ ਤਾਨ ਵਿੱਚੋਂ ਹੋ ਜਾਊਗਾ, 6 ਮਹੀਨਿਆਂ ਦੀ ਚੈੱਕ ਪਾਸ। ਤੇ ਹੁਣ ਵੀਰੇ 3 ਨੰਬਰ ਤੇ ਆਪਾਂ ਜਰਸੀ ਬੱਸੀ ਦੇਖੀ ਜਾਂਦੇ ਜਿਹੜੀ।
ਇਹ ਜਰਸੀ ਡੱਬੀ ਹੈਗੀ ਹੈ।
ਜਰਸੀ ਐਰ ਸ਼ਹਿਰ ਨਾ ਆ ਗਈ ਥੋੜੀ ਜੀ।
ਡੱਬੀ, ਹਾਂ।
ਆਹ ਦੇਖੋ ਜੀ, ਕਿਆ ਬਾਤ ਆ। ਕੀ ਡਿਮਾਂਡ ਹੈ ਇਹਦੀ ਵੀਰੇ?
ਇਹ 17 ਦੀ ਦਾ।
ਖੜੀ ਰਹਿਣ ਦੇ, ਬੱਕੜੀ ਉਹ ਦਿਖਾ ਦੇ।
ਹਾਂ, ਦੇਖ ਝੋਲੀ ਦੇ।
ਆਹ ਦੇ ਝੋਲੀ ਦੇਖੋ। 17 ਦੇ ਵਿੱਚੋਂ ਮਾਨ ਤਾਨ ਜਿਹੜਾ ਚੰਗੀ ਬਰੀਡ ਦਾ ਬੱਚਾ ਹੋਰ ਖੜਾ ਇੱਕ ਨਾਲ ਇਹਦੇ।
ਕਰਦਾ। ਇਹ ਬਾਈ 12 ਕੁ ਮਹੀਨੇ ਦਾ ਹੋਊ ਆ, 10 ਮਹੀਨੇ ਦਾ ਬੱਚਾ ਹੋਊਗਾ।
ਇਹ 10 ਮਹੀਨੇ ਦਾ।
ਇਹ ਵੀ ਪਿਓਰ ਜਰਸੀ।
ਆਹ ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਕਿੰਨੀ ਪਿਆਰੀ ਆ, ਭਾਵੇਂ ਕੌਲੀ 'ਚ ਪਾਣੀ ਪਿਆ ਲਓ।
ਟੋਕਨ ਲੱਗਿਆ ਇਹਦੇ।
ਟੋਕਨ ਲੱਗਿਆ ਤੇ ਬਾਕੀ ਦਾ ਰਿਕਾਰਡ ਵੀ ਬਾਈ ਤੋਂ ਤੁਸੀਂ ਲੈ ਲਿਓ ਜਿਹੜਾ ਹੋਇਆ।
ਸਾਰਾ ਬੱਚੀ ਬਾਈ ਇਹਦਾ।
ਇਹਦਾ ਕੀ ਡਿਟੇਲ ਹੈਗੀ ਬਾਈ, ਕੀ ਰੇਟ ਹੈਗਾ ਇਹਦਾ?
21 ਦੇ ਦਾਂਗੇ ਜੀ।
ਮਾਨਤਾਨ ਹੋ ਜੂ?
ਕਰਦਾ। ਝੋਲੀ ਦੇਖੀ ਇਹਦੇ, ਮਾੜਾ ਜਿਹਾ ਨਿਸ਼ਾਨ ਜਾਏਗਾ ਤਾਂ ਕੋਈ ਬੱਟਾ ਨਹੀਂ ਮੰਨਦੇ ਆਪਾਂ।
ਨਾ, ਕੋਈ ਚੱਕਰ ਨਹੀਂ ਇਹਦਾ।
ਉਹ ਪਿੱਛੇ ਰਹਿ ਜਾਣਾ।
ਖੋਲ ਲੈਣ, ਤੋਰ ਕੇ ਦਿਖਾ ਦਈਏ। ਕਰੀ ਚੱਲਿਓ ਚੈੱਕ, ਰੇਟ ਵੀਡੀਓ ਦੇ ਵਿੱਚ ਕਰਾ ਤੇ ਆਗੇ ਤੇ ਮਾਨਤਾਨ ਬਾਈ ਨੇ ਕਰ ਦੇਣਾ। ਅੱਗੇ ਵੀ ਕੋਈ ਆਪਾਂ ਨੂੰ ਲਾਂਭਾ ਨਹੀਂ ਆਇਆ ਕਿਤੇ, ਮਾਨਤਾਨ ਸੋਹਣੇ ਕਰ ਦਿੰਦਾ ਬਾਈ, ਇਹੋ ਜੀ ਗੱਲ ਨਹੀਂ ਹੈਗੀ। ਕਰਿਓ ਚੈੱਕ। ਲੈ ਚੱਲ ਗੋਰੇ ਲੰਮੀ।
ਬਹੁਤ ਬੱਚੀ।
ਸਮੀ ਪਲੀ ਵੀ ਤੇ ਕੁਆਲਿਟੀ ਦਾ ਕੋਈ ਅੰਤ ਨਹੀਂ। ਲੈ ਚੱਲ ਮਾੜੀ ਜੀ ਹੋਰ। ਆਹ ਦੇਖੋ ਜੀ।
ਦੁੱਧ ਪਿਆਉਂਦੇ ਰਹੇ ਬੰਦੇ।
ਠੀਕ ਆ ਵੀਰੇ, ਬਹੁਤ ਸੋਹਣੀ ਆ।
ਕਰਕੇ ਵੇਚ।
ਤੇ ਕੀ ਰੇਟ ਦੱਸਿਆ ਜੀ ਇਹਦਾ? 21 ਜਾਇਜ਼ ਰੇਟ ਆ ਜਮਾ, ਮਾਨਤਾਨ ਹੋ ਜਾਣਾ, ਪਤਾ ਨਹੀਂ।
ਜਰਸੀ ਬਣ ਜਾਣੀ ਬਾਈ।
ਠੀਕ ਆ ਵੀਰੇ, ਤੇ ਜਦੋਂ ਆਪਾਂ ਫੋਨ ਲਾ ਲਿਆ, ਪਤਾ ਨਹੀਂ ਕਿੱਥੇ ਹੋ ਜਾਣੀ ਹੁੰਦੀ ਆ, ਫੋਨ ਜ਼ਰੂਰ ਲਾ ਲਿਆ ਕਰੋ, ਠੀਕ ਆ? ਤੇ ਫੋਨ ਤੇ ਉੱਤੇ ਸਾਰੀ ਹੋ ਜਾਣੀ ਰੇਟ। ਤੇ ਜਿਹੜਾ ਹੁਣ 5 ਨੰਬਰ ਵਾਲਾ ਬੱਚਾ ਹੈਗਾ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ 9 ਮਹੀਨੇ ਦਾ, 8.5 ਦਾ।
ਠੀਕ ਆ।
ਇਹਦਾ ਇੱਕ ਤੋਹਫਾ ਹੀ ਆ।
ਤੋ ਇਹ ਬਹੁਤ ਸੋਹਣੀ ਆ ਵੀਰੇ, ਇੰਨੀ ਪਿਆਰੀ ਬੱਚੀ ਆ। ਦੇਖੋ, ਮੈਂ ਨੇੜੇ ਤੋਂ ਤੁਹਾਨੂੰ ਕੈਮਰਾ ਕਰਕੇ ਦਿਖਾ ਦਿੰਦਾ ਤੇ ਝੋਲੀ ਝਾਲੀ ਦਿਖਾ ਦੇ ਗੋਰੇ ਦੀ। ਆਹ ਦੇਖੋ ਜੀ, ਦੇਖੋ ਝੋਲੀ ਦੇਖੋ, ਕਿਆ ਬਾਤ ਆ। ਚਾਰੇ ਥਣ ਆ, ਫੋਟ ਨਿਸ਼ਾਨ ਨਹੀਂ। ਤੋਰ ਲੈ, ਇਹਨੂੰ ਵੀ ਦਿਖਾ ਦਈਏ ਤੋਰ ਕੇ। ਬਹੁਤ ਪਿਆਰਾ ਬੱਚਾ। ਕਿੰਨੇ ਮਹੀਨਿਆਂ ਦਾ ਗੋਰੇ?
ਇਹ ਮਾਲਕ ਤੋਂ 8.5 ਦਾ, ਆਪਾਂ 9 ਮੰਨ ਕੇ ਲੈਂਦੇ।
ਠੀਕ ਆ, ਸੋਹਣਾ ਬੱਚਾ ਹਨਾ। ਆਹ ਦੇਖੋ ਜੀ, ਕੁਆਲਿਟੀ ਦੇਖੋ ਪੂਰੀ ਵਧੀਆ। ਇੱਧਰ ਨੂੰ ਲੈ ਚੱਲ, ਲੰਮੀ ਲੈ ਚੱਲ।
ਬਾਕੀ ਕੰਨ ਕੁੰਨ ਬਹੁਤ ਸੋਹਣੇ ਆ।
ਠੀਕ ਆ ਵੀਰੇ, ਤੇ ਰੇਟ ਕੀ ਆ ਗਿਆ ਇਹਦਾ?
ਇਹ 13.5 ਦੇ ਦਾਂਗੇ।
ਮਾਨਤਾਨ ਹੋ ਜੂ?
ਕਰਦਾ।
ਠੀਕ ਆ, ਲੈ ਚੱਲ। ਬਹੁਤ ਪਿਆਰਾ ਬੱਚਾ।
ਸੀ ਆਪਣਾ ਜਵਾਕ ਲੈ ਗਿਆ ਬਹੁਤ।
ਠੀਕ ਆ ਜੀ, ਕੋਈ ਨਹੀਂ, ਉਹ ਜਦੋਂ ਕਰ ਲਿਓ ਬਾਈ ਨਾਲ ਗੱਲ।
ਹਾਂ, ਵਧੀਆ ਡਿਲੀਵਰੀ ਕਰਾਂਗੇ।
ਠੀਕ ਹੈ ਜੀ। ਆ ਦੇਖੋ ਜੀ, ਪਰਸਨਲ ਵੀਡੀਓ ਮੰਗਾ ਲਿਓ ਉਹਦੀ, ਕੋਈ ਗੱਲ ਨਹੀਂ। ਕਮਾਲ ਦਾ ਥਣ ਲੇਵਾ ਕਰੂਗੀ ਤਿਆਰ ਜਿੱਦੇ ਬਣ ਗਈ ਵਿਚਾਰੀ, ਕਰਮ ਵਾਲੀ ਸੋਹਣੀ ਹੈ। ਤੇ ਡਿਮਾਂਡ ਇਹ ਦੱਸਤੀ ਹੈ ਨਾ?
13.5।
ਤੇ ਇਹਦੀ?
ਇਹ ਡੱਬੀ ਵੱਛੀ ਆ ਬਾਈ।
ਠੀਕ ਆ ਬਾਈ।
ਥਣ ਇਹਦੇ ਚਾਰ ਆ।
ਚਾਰੇ ਥਣ ਆ ਦੇਖੋ, ਨਿਖੜਵੇਂ ਚਾਰੇ ਥਣ ਲਿਆ। ਕੀ ਰੇਟ ਆ ਇਹਦਾ?
ਇਹ 6200 ਦੇ ਦਾਂਗੇ।
ਠੀਕ ਆ।
ਫੇਸ ਕੁਆਲਿਟੀ ਇਹਦੀ ਬਹੁਤ ਹੈ।
ਠੀਕ ਆ, 6 ਨਗ ਸੀ, 6 ਤੁਹਾਨੂੰ ਦਿਖਾਤੇ ਆ। ਤੇ ਨੰਬਰ ਫੇਰ ਬੋਲ ਦੇ ਵੀਰੇ।
8788804320 ਬਾਈ।
ਪਿੰਡ ਭਦੌੜ, ਵਿਧਾਤਾ ਰੋਡ ਤੇ ਬਾਈ ਦਾ ਘਰ ਆ।
ਜ਼ਿਲ੍ਹਾ ਬਰਨਾਲਾ।
ਕਰਿਓ ਬਾਈ ਨਾਲ ਜਰੂਰ ਸੰਪਰਕ, ਜ਼ਿਲ੍ਹਾ ਬਰਨਾਲਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ।